Dear students, good morning. ਇਹ ਰਿਵੀਜ਼ਨ ਵੀਡੀਓ ਹੈ ਕੁਐਸਚਨ ਆਨਸਰਸ ਦਾ, ਜਿਹੜੇ ਕਿ ਬੁੱਕ ਦੇ ਐਂਡ ਤੇ ਦਿੱਤੇ ਗਏ ਨੇ। ਚੈਪਟਰ ਦਾ ਨਾਮ ਹੈ ਤੁਲਨਾਤਮਕ ਰਾਜਨੀਤੀ- ਅਰਥ ਤੇ ਪ੍ਰਕਿਰਤੀ। ਚਲੋ ਬੈਕ ਐਂਡ ਕੁਐਸਚਨ ਆਨਸਰ ਵੱਲ ਚਲੀਏ, ਕਿਉਂਕਿ ਆਪਣਾ ਮੇਨ ਮਕਸਦ ਹੈ ਕਿ ਰਿਵੀਜ਼ਨ ਹੋ ਸਕੇ ਕੁਐਸਚਨ ਆਨਸਰਸ ਦਾ ਇਸ ਵੀਡੀਓ 'ਚ। ਜੇ ਤੁਹਾਨੂੰ ਲੋੜ ਮਹਿਸੂਸ ਹੋਈ ਤੇ ਪੂਰੇ ਚੈਪਟਰ ਨੂੰ ਮੈਂ ਵੀਡੀਓ 'ਚ ਬਣਾ ਕੇ ਵੀ ਤੁਹਾਨੂੰ ਭੇਜ ਸਕਦਾ, ਜੇ ਤੁਸੀਂ ਕਮੈਂਟ ਕਰੋਗੇ ਤੇ ਪੂਰੇ ਵੀਡੀਓ ਨੂੰ ਮੈਂ, ਪੂਰੇ ਚੈਪਟਰ ਨੂੰ ਮੈਂ ਵੀਡੀਓ 'ਚ ਸਮਝਾਵਾਂਗਾ। ਚਲੋ, ਤੇ ਅਭਿਆਸ ਪ੍ਰਸ਼ਨ ਹੈ। ਉਮੀਦ ਹੈ ਕਿ ਇਸ ਪ੍ਰਸ਼ਨ ਵਿੱਚੋਂ ਤੁਹਾਨੂੰ ਪੇਪਰ ਦੇ ਵਿੱਚ ਮੈਕਸਿਮਮ ਕੁਐਸਚਨ ਆਣਗੇ, ਯਾਨੀ ਕਿ ਜਿਹੜੇ ਚੈਪਟਰ ਦੇ ਐਂਡ ਤੇ ਅਭਿਆਸ ਪ੍ਰਸ਼ਨ ਦਿੱਤੇ ਹੋਏ ਨੇ ਉਹ, ਤੇ ਉਹਨਾਂ ਲਈ ਹੀ ਇਹ ਵੀਡੀਓ ਬਣਾ ਰਿਹਾ ਹਾਂ ਮੈਂ। ਸਭ ਤੋਂ ਪਹਿਲਾਂ ਛੋਟੇ ਆਨਸਰਸ, ਕੁਐਸਚਨ ਆਨਸਰਸ ਦੇ ਵੀਡੀਓ ਹੋਣਗੇ ਤੇ ਉਸ ਤੋਂ ਬਾਅਦ ਵੱਡੇ ਕੁਐਸਚਨ ਆਨਸਰਸ ਹੋਣਗੇ। ਤੇ ਚਲੋ ਸ਼ੁਰੂ ਕਰਦੇ ਹਾਂ। ਇਹਨਾਂ ਪ੍ਰਸ਼ਨਾਂ ਦੇ ਉੱਤਰ ਸਹੀ ਚੋਣ ਕਰਕੇ ਜਾਂ ਇੱਕ ਜਾਂ ਦੋ ਸ਼ਬਦਾਂ ਵਿੱਚ ਦਿਓ। ਤੇ ਇਹਨਾਂ ਵਿੱਚੋਂ ਇਹ ਆਪਾਂ ਮਲਟੀਪਲ ਚੁਆਇਸ ਕੁਐਸਚਨਸ ਹੈਗੇ। ਤੇ ਪਹਿਲਾ ਪ੍ਰਸ਼ਨ ਹੈ, ਤੁਲਨਾਤਮਕ ਰਾਜਨੀਤੀ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਤੇ ਆਪਣਾ ਆਪਸ਼ਨ ਹੈ ਅਰਸਤੂ। ਇਹਨਾਂ ਨੇ ਹੀ 158 ਜਿਹੜੇ ਕਨਸਟੀਟਿਊਸ਼ਨ ਸੀਗੇ ਉਸ ਵੇਲੇ ਦੇ ਗ੍ਰੀਸ ਦੇ ਵਿੱਚ, ਉਹਨਾਂ ਦੀ ਸਟੱਡੀ ਕੀਤੀ ਸੀ ਤੇ ਇਸ ਲਈ ਤੁਲਨਾਤਮਕ ਰਾਜਨੀਤੀ ਦੇ ਪਿਤਾਮਾ ਅਰਸਤੂ ਨੂੰ ਹੀ ਮੰਨਿਆ ਜਾਂਦਾ ਹੈ। ਚਲੋ ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਹੈ, ਭਾਰਤ ਦੀ ਸੰਸਦੀ ਪ੍ਰਣਾਲੀ ਦੀ ਤੁਲਨਾ ਕਿਸ ਦੇਸ਼ ਦੀ ਪ੍ਰਣਾਲੀ ਨਾਲ ਕੀਤੀ ਜਾਂਦੀ ਹੈ? ਤੇ ਤੁਹਾਨੂੰ ਸਭ ਨੂੰ ਪਤਾ ਹੋਏਗਾ ਕਿ mother of parliamentary form of government Britain ਨੂੰ ਕਿਹਾ ਜਾਂਦਾ ਹੈ। ਤਾਂ ਆਪਣਾ ਆਪਸ਼ਨ ਹੈ ਏ, ਬ੍ਰਿਟੇਨ। 1 ਬ੍ਰਿਟੇਨ। ਅਗਲਾ ਪ੍ਰਸ਼ਨ ਹੈ, ਅਰਸਤੂ ਨੇ ਕਿੰਨੇ ਸੰਵਿਧਾਨ ਦੀ ਤੁਲਨਾਤਮਕ ਅਧਿਐਨ ਕੀਤਾ ਸੀ? ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ 158। ਅਗਲਾ ਪ੍ਰਸ਼ਨ ਹੈ, ਰਾਜਨੀਤੀ ਹੈ ਹੀ ਕਿ ਕੋਈ ਰਾਜਨੀਤੀ ਵਿੱਚ ਕੀ ਅਤੇ ਕਿੰਨਾ ਪ੍ਰਾਪਤ ਕਰਦਾ ਹੈ? ਤੇ ਇਹ ਆਪਸ਼ਨ ਸਾਰੇ ਗਲਤ ਹੈ, ਇਹਨਾਂ 'ਚ ਕੋਈ ਆਪਸ਼ਨ ਨਹੀਂ ਹੈ। ਤੇ ਇਹਦੇ ਲਈ ਮੈਂ ਬੁੱਕ ਦੇ ਵਿੱਚ ਤੁਹਾਨੂੰ ਦੱਸਦਾ ਵਾਂ ਕਿ ਕਿੱਥੋਂ ਆਨਸਰ ਮਿਲਣਾ ਤੁਹਾਨੂੰ, ਜ਼ਰਾ ਹੋਲਡ ਕਰ ਲਵੋ। ਇਹ ਹੈ ਆਪਣਾ ਆਨਸਰ, ਪੇਜ ਨੰਬਰ ਤੁਸੀਂ ਦੇਖੋਗੇ 1, 2 ਤੇ 3।
ਪਹਿਲੇ ਚੈਪਟਰ ਦੇ ਪੇਜ ਨੰਬਰ 7 ਤੇ ਦੇਖੋ, ਹੈਰਲਡ ਲਾਸਵੈਲ ਹੈ, ਚੇਤਨ ਚੋਣ, ਰੈਸ਼ਨਲ ਚੋਇਸ ਦੇ ਵਿੱਚ ਇਸ ਦਾ ਮੈਂਸ਼ਨ ਕੀਤਾ ਹੋਇਆ ਹੈ। ਅਗਰ ਤੁਸੀਂ ਚਾਹੋਗੇ ਤਾਂ ਮੈਂ ਬੁੱਕ ਦੇ ਵਿੱਚ ਪੇਜ ਨੰਬਰ 7 ਤੇ ਵੀ ਜਾ ਕੇ ਤੁਹਾਨੂੰ ਸ਼ੋਅ ਕਰ ਸਕਦਾ। 7 ਨੰਬਰ ਪੇਜ ਰਿਹਾ ਹੈ, ਇਹ ਥੋੜ੍ਹਾ ਜਿਹਾ ਹੋਰ ਥੱਲੇ ਨੂੰ। ਹੈਰਲਡ ਲਾਸਵੈਲ ਕਹਿੰਦੇ ਨੇ ਕਿ ਰਾਜਨੀਤੀ ਹੈ ਕਿ ਇਹ ਕੀ ਇਸ ਦੇ ਵਿੱਚ ਕੋਈ ਕਿੰਨਾ ਰਾਜਨੀਤੀ ਵਿੱਚੋਂ ਕੀ ਅਤੇ ਕਿੰਨਾ ਪ੍ਰਾਪਤ ਕਰਦਾ, who gets what and when and how। ਇਹ ਵਾਲਾ ਪਾਰਟ ਹੈ, ਪੇਜ ਨੰਬਰ 7 ਤੇ ਹੈ। ਤੇ ਇਸ ਤਰ੍ਹਾਂ ਤੁਸੀਂ ਲੱਭ ਸਕਦੇ ਹੋ ਜੇ ਕੋਈ ਨਹੀਂ ਮਿਲਦਾ ਹੈ। ਤੇ ਅੱਗੇ ਪ੍ਰਸ਼ਨ ਹੈ, ਤੁਲਨਾਤਮਕ ਸਰਕਾਰ ਅਤੇ ਤੁਲਨਾਤਮਕ ਰਾਜਨੀਤੀ ਵਿਚਾਲੇ ਕੋਈ ਅੰਤਰ ਨਹੀਂ ਹੈ। ਇਹ ਕਥਨ ਗਲਤ ਹੈ ਕਿਉਂਕਿ ਦੋਨਾਂ ਵਿੱਚ ਅੰਤਰ ਹੈ। ਸਰਕਾਰ ਔਰ ਰਾਜਨੀਤੀ ਦੋਨਾਂ ਵਿੱਚੋਂ ਕਾਫੀ ਫਰਕ ਹੈ। ਰਾਜਨੀਤੀ ਦਾ ਦਾਇਰਾ ਬਹੁਤ ਵਿਸ਼ਾਲ ਹੈ, ਸਰਕਾਰ ਦਾ ਦਾਇਰਾ ਥੋੜ੍ਹਾ ਜਿਹਾ ਨੈਰੋ ਹੈ। ਸਰਕਾਰ ਦੇ ਤਿੰਨ ਅੰਗ ਹੁੰਦੇ ਨੇ ਤੇ ਰਾਜਨੀਤੀ ਵਿੱਚ ਅਸੀਂ ਰਸਮੀ, ਗੈਰ ਰਸਮੀ ਸਾਰੀ ਚੀਜ਼ਾਂ ਨੂੰ ਸ਼ਾਮਲ ਕਰਦੇ ਹਾਂ ਤੇ ਹਰ ਇੱਕ ਚੀਜ਼ ਦਾ ਅਧਿਐਨ ਕਰਦੇ ਹਾਂ, ਇਸ ਲਈ ਇਹ ਕਥਨ ਗਲਤ ਹੈ। ਅੱਗੇ, ਅਰਸਤੂ ਅਨੁਸਾਰ ਮਨੁੱਖ ਇੱਕ ਰਾਜਨੀਤਿਕ ਪ੍ਰਾਣੀ ਹੈ। ਇਹ ਕਥਨ ਠੀਕ ਹੈ। ਅਰਸਤੂ ਦਾ ਕਥਨ ਹੈ ਕਿ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ ਤੇ ਨਾਲ ਹੀ ਉਹਨਾਂ ਦਾ ਕਥਨ ਹੈ ਕਿ ਮਨੁੱਖ ਇੱਕ ਰਾਜਨੀਤਿਕ ਪ੍ਰਾਣੀ ਹੈ, ਮਨੁੱਖ। ਤੇ ਇਹ ਤੁਸੀਂ ਆਪਣੇ ਇੰਟਰੋਡਕਟਰੀ ਪਾਰਟ ਔਰ ਅਰਸਤੂ ਵਾਲੇ ਪਾਰਟ ਵਿੱਚ ਇਸ ਚੈਪਟਰ ਦੇ ਪੜ੍ਹੋਗੇ ਤਾਂ ਤੁਹਾਨੂੰ ਉੱਥੇ ਮਿਲ ਜਾਏਗਾ। ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਜਨਤਕ ਹਿੱਤ ਮੁਕੱਦਮੇ। ਭਾਰਤ ਵਿੱਚ ਜਨਤਕ ਹਿੱਤ ਮੁਕੱਦਮੇ ਦੀ ਜੇ ਗੱਲ ਕਰਦੇ ਹਾਂ ਤੇ ਜਨਤਕ ਹਿੱਤ ਮੁਕੱਦਮੇ ਨੂੰ ਇੰਗਲਿਸ਼ 'ਚ PIL ਕਿਹਾ ਜਾਂਦਾ ਹੈ, ਪਬਲਿਕ ਇੰਟਰਸਟ ਲਿਟੀਗੇਸ਼ਨ। ਇਸ ਦੀ ਸ਼ੁਰੂਆਤ ਕਿਸ ਨੇ ਕੀਤੀ ਸੀ? ਤੇ ਇਸ ਦੇ ਜਨਮਦਾਤਾ PN Bhagwati ਨੂੰ ਮੰਨਿਆ ਜਾਂਦਾ ਹੈ, ਪਰ ਸ਼ੁਰੂਆਤ ਕੀਤੀ ਸੀ ਜਸਟਿਸ PN Bhagwati ਅਤੇ ਜਸਟਿਸ VR Krishna Iyer ਦੁਆਰਾ। ਇਹ ਦੋ ਜਣੇ ਇਸ ਦੇ ਸ਼ੁਰੂਆਤ ਦੇ ਵਿੱਚ ਸਨ, ਇਹਨਾਂ ਨੂੰ ਸ਼ੁਰੂ ਕਰਨ ਵਾਲੇ। ਜੇ ਜਸਟਿਸ PN Bhagwati ਵੀ ਲਿਖਦੇ ਹੋ ਤਾਂ ਵੀ ਆਨਸਰ ਫੁੱਲ ਸਹੀ ਹੈ, ਪਰ ਨਾਲ ਜਸਟਿਸ VR Krishna Iyer ਵੀ ਸੀਗੇ, ਇਸ ਗੱਲ ਦਾ ਧਿਆਨ ਰੱਖਣਾ ਤੁਸੀਂ। ਭਾਰਤ ਵਿੱਚ ਉਦਾਰੀਕਰਨ, ਨਿੱਜੀਕਰਨ ਤੇ ਵਿਸ਼ਵੀਕਰਨ ਕਦੋਂ ਸ਼ੁਰੂ ਹੋਇਆ? ਤੇ ਇਹ ਆਪਾਂ ਦੇਖਦੇ ਹਾਂ ਕਿ ਵੀ ਇਹ ਸ਼ੁਰੂ ਹੋਇਆ 1991 ਤੋਂ।
ਇਸ ਨੂੰ LPG ਕਿਹਾ ਜਾਂਦਾ ਹੈ, ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਐਂਡ ਗਲੋਬਲਾਈਜੇਸ਼ਨ। ਤੀਸਰੀ ਦੁਨੀਆ ਦੇ ਦੇਸ਼ ਕਿਹਨਾਂ ਦੇਸ਼ਾਂ ਨੂੰ ਕਿਹਾ ਜਾਂਦਾ ਹੈ? ਤੀਸਰੀ ਦੁਨੀਆ ਦੇਸ਼ਾਂ ਦਾ ਕਨਸੈਪਟ ਹੁਣ ਖਤਮ ਹੋਇਆ ਹੈ ਆਲਮੋਸਟ, ਤੇ ਉਹ ਦੇਸ਼ ਜਿਹੜੇ ਬਹੁਤ ਹੀ ਜ਼ਿਆਦਾ ਪਛੜੇ ਹੋਏ ਸੀਗੇ ਔਰ ਉਹਨਾਂ ਨੂੰ ਅੱਜ ਲੀਸਟ ਡਿਵੈਲਪਡ ਕੰਟਰੀਜ਼ ਕਿਹਾ ਜਾਂਦਾ ਹੈ, LDC, least developed countries ਕਿਹਾ ਜਾਂਦਾ ਹੈ। ਪਰ ਤੀਸਰੀ ਦੁਨੀਆ ਦੇ ਵਿੱਚ ਜਨਰਲੀ ਜਿਹੜੇ ਸਾਊਥ ਏਸ਼ੀਅਨ ਦੇਸ਼ਾਂ ਨੂੰ ਸ਼ਾਮਲ ਕੀਤਾ ਜਾਂਦਾ ਸੀਗਾ। ਫਸਟ ਦੁਨੀਆ ਦੇ ਵਿੱਚ ਅਮਰੀਕਾ, ਇੰਗਲੈਂਡ ਵਰਗੇ ਦੇਸ਼ ਸੀਗੇ। ਸੈਕਿੰਡ ਦੇ ਵਿੱਚ ਰੂਸ, ਚੀਨ ਵਰਗੇ ਦੇਸ਼ ਨੂੰ ਸ਼ਾਮਿਲ ਕੀਤਾ ਜਾਂਦਾ ਸੀ, ਤੇ ਉਸ ਤੋਂ ਪਿਛੜੇ ਜਿਹੜੇ ਹੈ, ਜਿੱਦਾਂ ਕਿ ਭਾਰਤ, ਪਾਕਿਸਤਾਨ, ਬੰਗਲਾਦੇਸ਼, ਉੱਧਰ ਸਾਊਥ ਅਫਰੀਕਨ ਕੰਟਰੀਜ਼, ਕੁਛ ਲੈਟਿਨ ਅਮਰੀਕਨ ਕੰਟਰੀਜ਼, ਉਹਨਾਂ ਨੂੰ ਤੀਸਰੀ ਦੁਨੀਆ ਦਾ ਦੇਸ਼ ਮੰਨਿਆ ਜਾਂਦਾ ਸੀ। ਚਲੋ, ਤੇ ਹੁਣ ਅੱਗੇ ਚੱਲਦੇ ਹਾਂ ਕਿ ਕਿਸ ਗੁਆਂਢੀ ਦੇਸ਼ ਵਿੱਚ ਨਵਾਂ ਸੰਵਿਧਾਨ ਲਾਗੂ ਹੋਇਆ ਹੈ। ਤੇ ਆਪਾਂ ਨੂੰ ਪਤਾ ਹੈ ਕਿ ਕੁਝ ਸਮਾਂ ਪਹਿਲਾਂ ਹੀ ਨੇਪਾਲ ਦੇ ਵਿੱਚ ਨਵਾਂ ਸੰਵਿਧਾਨ ਲਾਗੂ ਹੋਇਆ ਹੈ, ਤੇ ਇਹਦਾ ਆਨਸਰ ਹੋਏਗਾ ਨੇਪਾਲ, NEPAL, Nepal ਜਾਂ ਨੇਪਾਲ। ਇਹ ਸਨ ਛੋਟੇ ਪ੍ਰਸ਼ਨ ਉੱਤਰ ਇਸ ਚੈਪਟਰ ਤੋਂ, ਤੇ ਥੋੜ੍ਹੇ ਵੱਡੇ ਪ੍ਰਸ਼ਨ ਉੱਤਰ ਦਾ ਡਿਟੇਲ ਦੇ ਵਿੱਚ ਕਰਾਂਗੇ ਤੇ ਉਸ ਦੇ ਲਈ ਨਵੀਂ ਵੀਡੀਓ ਬਣਾਵਾਂਗੇ। ਇਸ ਵੀਡੀਓ ਨੂੰ ਦੇਖੋ ਤੇ ਪਸੰਦ ਕਰੋ। ਜੇ ਤੁਸੀਂ ਚਾਹੁੰਦੇ ਹੋ ਕਿ ਚੈਪਟਰ ਵੀ ਕਰਵਾਵਾਂ ਤੇ ਕਮੈਂਟ ਤੁਸੀਂ ਕਰਕੇ ਜ਼ਰੂਰ ਦੱਸੋ, ਤੇ ਪੂਰਾ ਚੈਪਟਰ ਦਾ ਵੀਡੀਓ ਲੈ ਕੇ ਆਵਾਂਗਾ ਮੈਂ, word to word. Thank you very much, take care.